ਦੋਸਤੋ, ਇਸ ਵੇਲੇ ਮੇਰੇ ਨਾਲ ਸਿਆਸੀ ਮਾਹਿਰ ਡਾਕਟਰ ਭੇਮਿੰਦਰ ਸਾਹਿਬ ਜੁੜ ਚੁੱਕੇ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, ਧੰਨਵਾਦ, ਸ਼ੁਕਰੀਆ।
ਜੀ ਡਾਕਟਰ ਸਾਹਿਬ, ਜਿਹੜੇ ਕੈਂਡੀਡੇਟ ਅਨਾਉਂਸ ਕੀਤੇ ਨੇ ਆਮ ਆਦਮੀ ਪਾਰਟੀ ਨੇ ਜਿਨ੍ਹਾਂ ਦੇ ਵਿੱਚੋਂ ਪੰਜ ਕੈਬਨਿਟ ਮੰਤਰੀ ਨੇ, ਅੱਠ ਟੋਟਲ ਅਨਾਉਂਸ ਕਰਤੇ ਉਮੀਦਵਾਰ।
ਜੀ, ਜੀ।
ਹੁਣ ਕਹਿੰਦੇ ਕਿ ਪਾਰਟੀ ਸੋਚ ਰਹੀ ਹੈ, ਇੱਕ ਗੱਲ ਹੈ ਇਹ, ਹਾਲਾਂਕਿ ਪਾਰਟੀ ਵੱਲੋਂ ਆਫੀਸ਼ੀਅਲ ਇੱਦਾਂ ਦਾ ਕੁਛ ਨਹੀਂ ਹੈਗਾ, ਕਹਿੰਦੇ ਕਿ ਇਹ ਗੱਲ ਸੋਚੀ ਜਾ ਰਹੀ ਹੈ ਕਿ ਕੁਛ ਕੈਂਡੀਡੇਟ ਵਾਪਸ ਲਏ ਜਾ ਸਕਦੇ ਨੇ। ਅਤੇ ਜਿਵੇਂ ਸੁਨੀਲ ਜਾਖੜ ਜਿਹੜੇ ਬੀਜੇਪੀ ਦੇ ਪ੍ਰੈਜ਼ੀਡੈਂਟ ਨੇ, ਉਹ ਕਹਿੰਦੇ ਸੀ ਕਿ ਰਾਤ ਮੀਟਿੰਗ ਹੋਈ ਆ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੀ ਦਿੱਲੀ ਦੇ ਵਿੱਚ, ਕਿ ਜਿਹੜੇ ਉਮੀਦਵਾਰ ਐਲਾਨੇ ਗਏ ਸੀ ਲੋਕਾਂ ਦੇ ਉਹ ਰਿਜੈਕਟ ਕਰਤੇ, ਹੋ ਸਕਦਾ ਕਹਿੰਦੇ ਕੋਈ ਸੋਚ ਬਦਲ ਦਾ ਹੋਵੇ। ਸੋ ਕੀ ਇਹ ਸਾਰੀ ਗੱਲਬਾਤ ਹੈ, ਇੱਦਾਂ ਦਾ ਕੁਛ ਹੈਗਾ ਜੀ?
ਦੇਖੋ ਜੀ, ਜਦੋਂ ਇਲੈਕਸ਼ਨਾਂ ਚੱਲਦੀਆਂ ਨੇ ਤਾਂ ਉਦੋਂ ਇੱਦਾਂ ਦੀਆਂ ਜਿਹੜੀਆਂ ਰਿਊਮਰਸ ਨੇ, ਗੱਲਾਂ ਬਾਤਾਂ ਨੇ, ਉਹ ਅਕਸਰ ਫੈਲ ਜਾਂਦੀਆਂ ਨੇ। ਸੋ ਇਹੀ ਗੱਲਾਂ, ਜਿਵੇਂ ਤੁਸੀਂ ਜਾਖੜ ਸਾਹਿਬ ਦਾ ਨਾਂ ਲਿਆ ਔਰ ਆਪਾਂ ਸਾਰੇ ਜਾਣਦੇ ਹਾਂ ਕਿ ਵਿਰੋਧੀ ਪਾਰਟੀਆਂ ਨੂੰ ਇੱਦਾਂ ਦੀਆਂ ਗੱਲਾਂ ਦੀ ਲੋੜ ਪੈਂਦੀ ਹੈ। ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਇਹ ਇੱਦਾਂ ਦੀ ਜਿਹੜੀ ਲੋਕ ਸਭਾ ਦੀਆਂ ਇਲੈਕਸ਼ਨਾਂ ਬਹੁਤ ਇੰਪੋਰਟੈਂਟ ਨੇ, ਇਹਦੇ ਵਿੱਚ ਬਜਾਏ ਇਹਦੇ ਵੀ ਕਿਹੜਾ ਖੜੇਗਾ ਕਿਹੜਾ ਨਹੀਂ ਖੜੇਗਾ, ਇੱਦਾਂ ਦੇ ਬਿਆਨ ਦੇਣ ਦੀ ਬਜਾਏ ਇਹ ਇਹ ਜਿਹੜਾ ਹੈਗਾ ਮੁੱਦਿਆਂ ਦੇ ਉੱਤੇ ਗੱਲ ਹੋਵੇ ਕਿ ਇਸ ਵੇਲੇ ਹਿੰਦੁਸਤਾਨ ਦੇ ਇੰਪੋਰਟੈਂਟ ਮੁੱਦੇ ਕਿਹੜੇ ਨੇ। ਉਹ ਹੈ, ਤੁਸੀਂ ਦੇਖੋਗੇ ਕਿ ਧਰਮ ਦਾ ਮੁੱਦਾ, ਜਿਵੇਂ ਬੀਜੇਪੀ ਬਣਾਉਂਦੀ ਹੈ, ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਸ ਸਾਲਾਂ ਤੋਂ ਧਰਮਾਂ ਦੇ ਨਾਂ ਦੇ ਉੱਤੇ ਲੋਕਾਂ ਨੂੰ ਲੜਾ ਕੇ ਵੋਟਾਂ ਲੈਂਦੀ ਹੈ।
ਜੀ
ਤੁਸੀਂ ਦੇਖੋਗੇ ਕਿ ਚਾਹੇ ਉਹ ਤਾਨਾਸ਼ਾਹੀ ਵਾਲੀ ਗੱਲ ਹੋਵੇ, ਈਡੀ ਵਰਗੀਆਂ ਜਿਹੜੀਆਂ ਸੰਸਥਾਵਾਂ ਬਹੁਤ ਇੰਪੋਰਟੈਂਟ ਸੰਸਥਾਵਾਂ ਹੁੰਦੀਆਂ ਨੇ, ਉਹਨਾਂ ਨੂੰ ਕਿਸ ਤਰ੍ਹਾਂ ਵਰਤਿਆ ਜਾ ਰਿਹਾ ਹੈ ਆਪਣੀ ਪਾਵਰ ਦਿਖਾਉਣ ਦੇ ਲਈ, ਲੋਕਾਂ ਨੂੰ ਦਬਾਉਣ ਦੇ ਲਈ, ਉਹਦੇ ਉੱਤੇ ਗੱਲ ਹੋਣੀ ਚਾਹੀਦੀ ਹੈ। ਐਜੂਕੇਸ਼ਨ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ, ਪਾਵਰਟੀ ਉੱਤੇ, ਗਰੀਬੀ ਉੱਤੇ ਗੱਲ ਹੋਣੀ ਚਾਹੀਦੀ ਹੈ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਬਜਾਏ ਇਹਦੇ ਵੀ ਕਿਹੜਾ ਬੰਦਾ ਖੜੂਗਾ ਕਿਹੜਾ ਨਹੀਂ ਖੜੂਗਾ, ਵਿਰੋਧੀ ਧਿਰਾਂ ਨੂੰ ਜਿਹੜਾ ਹੈਗਾ ਇਹਦੀ ਬਜਾਏ ਮੁੱਦਿਆਂ ਦੇ ਉੱਤੇ ਗੱਲ ਕਰਨ, ਔਰ ਮੁੱਦੇ ਇੰਪੋਰਟੈਂਟ ਹੁੰਦੇ ਆ ਲੋਕਤੰਤਰ ਦੇ ਵਿੱਚ, ਨਾ ਕਿ ਬੰਦੇ ਇੰਪੋਰਟੈਂਟ ਹੁੰਦੇ ਆ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਹਿੰਦੁਸਤਾਨ ਦੇ ਲੋਕ ਬਹੁਤ ਸਿਆਣੇ ਨੇ, ਵੋਟਰ ਬਹੁਤ ਸਿਆਣਾ ਹੈ, ਔਰ ਇਹਨਾਂ ਗੱਲਾਂ ਦੇ ਵਿੱਚ ਧਿਆਨ ਦੇਣ ਦੀ ਬਜਾਏ ਵੋਟਰ ਜਿਹੜਾ ਹੈਗਾ ਇਸ ਵੇਲੇ ਮੁੱਦਿਆਂ ਦੀ ਗੱਲ ਕਰਨਾ ਚਾਹੁੰਦਾ ਹੈ, ਔਰ ਉਹਨਾਂ ਦੇ ਮੁੱਦਿਆਂ ਨੂੰ ਜਿਹੜਾ ਹੈਗਾ ਸੰਬੋਧਨ ਹੋਣ ਦੀ ਲੋੜ ਹੈ, ਨਾ ਕਿ ਕਿਹੜਾ ਬੰਦਾ ਹੁਣ ਆ ਰਿਹਾ, ਕਿਹੜਾ ਜਾ ਰਿਹਾ ਔਰ ਕਿਹੜਾ ਆਊਗਾ ਕਿਹੜਾ ਨਹੀਂ ਆਊਗਾ। ਸੋ ਇਸ ਤਰ੍ਹਾਂ ਦੀਆਂ ਮੇਰੀ ਮੇਰਾ ਖਿਆਲ ਹੈ ਫਜ਼ੂਲ ਦੀਆਂ ਗੱਲਾਂ ਜਿਹੜੀਆਂ ਨੇ ਉਹਨਾਂ 'ਚ ਪੈਣ ਦੀ ਲੋੜ ਨਹੀਂ ਹੈ ਭੰਗੂ ਸਾਹਿਬ।
ਜੀ ਬਿਲਕੁਲ। ਵੈਸੇ ਡਾਕਟਰ ਸਾਹਿਬ, ਕੀ ਰਿਐਲਿਟੀ ਹੈ ਗਰਾਊਂਡ ਦੇ ਉੱਪਰ ਜਿਹੜੇ ਉਮੀਦਵਾਰ ਉਤਾਰੇ ਗਏ ਨੇ ਪਾਰਟੀ ਵੱਲੋਂ?
ਦੇਖੋ, ਜਦੋਂ ਕੋਈ ਵੀ ਪਾਰਟੀ, ਇਕੱਲੀ ਮੈਂ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਕੋਈ ਵੀ ਪਾਰਟੀ ਜਦੋਂ ਕੋਈ ਉਮੀਦਵਾਰ ਉਤਾਰਦੀ ਹੈ ਤਾਂ ਬਹੁਤ ਸੋਚ ਸਮਝ ਕੇ ਫੈਸਲਾ ਕਰਦੀ ਹੈ। ਔਰ ਉਹ ਹੋ ਸਕਦਾ ਹੈ ਕਿ ਕਈ ਪਾਰਟੀਆਂ ਤਾਂ ਆਪਾਂ ਜਿਵੇਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਸਰਵੇ ਵੀ ਕਰਵਾਉਂਦੀਆਂ ਨੇ ਆਪਣੇ ਤੌਰ ਤੇ, ਔਰ ਲੋਕਾਂ ਤੋਂ ਪੁੱਛਦੀਆਂ ਵੀ ਨੇ, ਔਰ ਪਾਰਟੀ ਦੇ ਜਿਹੜੇ ਵਰਕਰ ਸਹਿਬਾਨ ਹੁੰਦੇ ਆ ਉਹਨਾਂ ਤੋਂ ਵੀ ਰਾਏ ਲਈ ਜਾਂਦੀ ਹੈ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਕੋਈ ਪਾਰਟੀਆਂ ਇੱਕਦਮ ਫੈਸਲਾ ਨਹੀਂ ਕਰਦੀਆਂ ਹੁੰਦੀਆਂ ਕਿ ਫਲਾਣਾ ਕੈਂਡੀਡੇਟ ਹੈ ਇਹਨੂੰ ਟਿਕਟ ਦੇ ਦਿਓ। ਬਹੁਤ ਲੰਬਾ ਸੋਚ ਸਮਝ ਕੇ ਹੀ ਪਾਰਟੀਆਂ ਨੇ ਫੈਸਲੇ ਕੀਤੇ ਹੁੰਦੇ ਆ। ਸੋ ਬਹੁਤ ਔਖਾ ਹੁੰਦਾ ਹੈ ਕਿ ਇੱਕ ਵਾਰੀ ਜਿਹੜਾ ਬੰਦੇ ਨੂੰ ਤੁਸੀਂ ਉਤਾਰ ਦਿਓ ਉਹਨੂੰ ਫੇਰ ਦੁਬਾਰਾ ਵਾਪਸ ਲੈ ਕੇ ਆਉਣਾ, ਜਾਂ ਤਾਂ ਉਹਦੇ ਉੱਤੇ ਬਹੁਤ ਕੋਈ ਇਸ ਤਰ੍ਹਾਂ ਦਾ ਦੋਸ਼ ਜਿਹੜਾ ਸੀਗਾ ਕੋਈ ਸਾਹਮਣੇ ਆਵੇ ਜਾਂ ਕੋਈ ਬਹੁਤ ਵੱਡੀ ਬੰਦਾ ਕੋਈ ਗਲਤੀ ਕਰ ਜਾਏ ਜਿਹਦੇ ਕਰਕੇ ਪਾਰਟੀ ਨੂੰ ਲੱਗੇ ਕਿ ਹੁਣ ਇਹਦਾ ਜਿਹੜਾ ਹੈਗਾ ਨੁਕਸਾਨ ਬਹੁਤ ਭਾਰੀ ਹੋ ਸਕਦਾ ਹੈ ਕਿ ਜੇਕਰ ਇਹ ਚੋਣਾਂ ਦੇ ਵਿੱਚ ਖੜੇਗਾ, ਫਿਰ ਤਾਂ ਨਾਮ ਜਿਹੜਾ ਹੈਗਾ ਵਾਪਸ ਹੋ ਜਾਂਦੇ ਆ। ਬਟ ਛੇਤੀ ਛੇਤੀ ਮੈਂ ਇਹ ਕਹਿਣਾ ਚਾਹੁੰਦਾ ਕਿ ਕੋਈ ਵੀ ਪਾਰਟੀ ਇਸ ਤਰ੍ਹਾਂ ਦਾ ਨਾਮ ਜਿਹੜਾ ਹੈਗਾ ਵਾਪਸ ਨਹੀਂ ਲੈਂਦੀ। ਸੋ ਐਵੇਂ ਹੀ ਆਮ ਆਦਮੀ ਪਾਰਟੀ ਨੇ ਜੋ ਬੜੀ ਲੰਬੇ ਸਮੇਂ ਤੋਂ ਸੋਚ ਸਮਝ ਕੇ ਜਿਹੜੇ ਨਾਮ ਚੁਣੇ ਨੇ ਉਹ ਉਹਨਾਂ ਨੇ ਖੜੇ ਕੀਤੇ ਆ ਆਪਣੇ ਨੁਮਾਇੰਦੇ ਔਰ ਉਹਨਾਂ ਨੂੰ ਲੋਕ ਸਭਾ ਦੀ ਟਿਕਟ ਦਿੱਤੀ ਹੈ। ਔਰ ਇਹਦੇ ਵਿੱਚ ਕੋਈ ਇਸ ਕਿਸਮ ਦੀਆਂ ਸੰਭਾਵਨਾਵਾਂ ਨਜ਼ਰ ਨਹੀਂ ਆਉਂਦੀਆਂ ਕਿ ਉਹ ਬਾਰ-ਬਾਰ ਇੱਦਾਂ ਨਾਮ ਜਿਹੜੇ ਨੇ ਉਹ ਬਦਲ ਕੇ ਕੋਈ ਹੋਰ ਕੈਂਡੀਡੇਟ ਲੈ ਕੇ ਆਏਗੀ। ਕੋਈ ਇੱਦਾਂ ਦੀਆਂ ਗਰਾਊਂਡ ਲੈਵਲ ਤੇ ਸੰਭਾਵਨਾਵਾਂ ਨਹੀਂ ਲੱਗਦੀਆਂ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਜਿਹੜੇ ਕੈਂਡੀਡੇਟ ਰਹਿੰਦੇ ਨੇ ਉਹਨਾਂ ਉਹਨਾਂ ਦੀ ਅਨਾਉਂਸਮੈਂਟ ਕਦੋਂ ਤੱਕ ਹੋ ਸਕਦੀ ਹੈ?
ਹਾਂ ਬਿਲਕੁਲ, ਉਹਨਾਂ ਦਾ ਜਲਦੀ ਜਿਹੜਾ ਹੈਗਾ ਹੋ ਸਕਦਾ ਹੈ ਕਿ ਕਈ ਵਾਰੀ ਕੈਂਡੀਡੇਟ, ਇਸ ਲਈ ਮੈਂ ਕਹਿਣਾ ਪਾਰਟੀ ਕੋਈ ਕਾਹਲੀ ਨਹੀਂ ਕਰਦੀ ਹੁੰਦੀ। ਜੇ ਕਾਹਲੀ ਕਰਨੀ ਹੁੰਦੀ ਤਾਂ ਤੇਰਾਂ ਦੀਆਂ ਤੇਰਾਂ ਸੀਟਾਂ ਵੀ ਅਨਾਉਂਸਮੈਂਟ ਹੋ ਕਰਵਾ ਸਕਦੀ ਸੀਗੀ। ਔਰ ਇਸ ਕਰਕੇ ਉਹਨਾਂ ਨੇ ਕੁਝ ਸੀਟਾਂ ਦੇ ਉੱਤੇ ਜਿਹੜਾ ਹੈਗਾ ਉਹਨੂੰ ਡਿਲੇ ਕੀਤਾ, ਔਰ ਡਿਲੇ ਕਰਨ ਦਾ ਮਤਲਬ ਇਹੀ ਸੀਗਾ ਕਿ ਬਹੁਤ ਸੋਚ ਸਮਝ ਕੇ ਹੀ ਕੈਂਡੀਡੇਟ ਲੋਕਾਂ ਨੂੰ ਦਿੱਤੇ ਜਾਣ। ਔਰ ਇਹ ਹਰ ਪਾਰਟੀ, ਕੁਝ ਪਾਰਟੀਆਂ ਬਹੁਤ ਹੈ, ਜੇ ਤੁਸੀਂ ਦੇਖਿਆ ਹੋਵੇਗਾ ਕਿ ਉਹਨਾਂ ਹੋਈ ਇੱਕ ਵੀ ਬੰਦਾ ਉਹਨਾਂ ਨੇ ਨਹੀਂ ਮੈਦਾਨ 'ਚ ਉਤਾਰਿਆ। ਸੋ ਇਸ ਕਰਕੇ ਪਾਰਟੀਆਂ ਜਿਹੜੀਆਂ ਨੇ ਆਪਣੇ ਤਰੀਕੇ ਨਾਲ ਚੱਲਦੀਆਂ ਨੇ, ਔਰ ਇਹ ਰਿਊਮਰਸ ਹੁੰਦੀਆਂ ਨੇ ਕਿ ਫਲਾਣਾ ਉਤਾਰ ਲਿਆ, ਫਲਾਣਾ ਅਗਲੇ ਦਿਨ ਜਿਹੜਾ ਹੈਗਾ ਬਦਲਤਾ, ਇੱਦਾਂ ਦੀਆਂ ਕੋਈ ਸੰਭਾਵਨਾਵਾਂ ਨਹੀਂ ਲੱਗਦੀਆਂ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਵਿਰੋਧੀ ਕਹਿੰਦੇ ਨੇ ਕਿ ਆਪਣੇ ਕੈਂਡੀਡੇਟ ਨਹੀਂ ਹੈਗੇ ਪਾਰਟੀ ਕੋਲ, ਇਸ ਕਰਕੇ ਤਾਂ ਕਹਿੰਦੇ ਕਿ ਦੂਜੀ ਪਾਰਟੀ 'ਚ ਸ਼ਾਮਲ ਕਰਾ ਰਹੇ ਨੇ।
ਦੇਖੋ, ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ ਵਿਰੋਧੀ ਦਾ ਕੰਮ ਹੈ ਵਿਰੋਧ ਕਰਨਾ। ਹਰ ਪਾਰਟੀ ਜਿਹੜੀ ਹੁੰਦੀ ਆ, ਮੰਨ ਲਓ ਹੁਣ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਪੋਲੀਟੀਕਲ ਬੰਦੇ ਆ ਜਿਵੇਂ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਕਿਉਂਕਿ ਲੇਟ ਬਣੀ ਹੈ ਬਹੁਤ, ਕੁਝ ਸਾਲ ਪਹਿਲਾਂ ਹੀ ਕਹਿ ਸਕਦੇ ਹਾਂ ਕਿ ਪਹਿਲਾਂ ਬਣੀ ਹੈ, ਔਰ ਇਸ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਜਿੰਨੇ ਵੀ ਉਮੀਦਵਾਰ ਪਹਿਲਾਂ ਵੀ ਆਏ, ਚਾਹੇ ਚਾਹੇ ਉਹ ਹੁਣ ਵੀ ਆਉਣਗੇ, ਇਹ ਬਹੁਤੇ ਇਸ ਬਾਕੀ ਪਾਰਟੀਆਂ ਦੇ ਵਿੱਚੋਂ ਹੀ, ਜਿਵੇਂ ਮੰਨ ਲਓ ਚਾਹੇ Bhagwant Mann ਜੀ ਹੋਣ ਜਾਂ ਕੋਈ ਹੋਰ ਵੱਡੇ ਲੀਡਰ ਹੋਣ ਜਾਂ ਛੋਟੇ ਲੀਡਰ ਹੋਣ, ਕਿਉਂਕਿ ਦਸ ਕੁ ਸਾਲ ਪਹਿਲਾਂ ਤਾਂ ਪਾਰਟੀ ਤੁਸੀਂ ਦੇਖੋਗੇ ਕਿ ਦੂਸਰੀਆਂ ਹੀ ਜ਼ਿਆਦਾ ਹੁੰਦੀਆਂ ਸੀਗੀਆਂ ਰਵਾਇਤੀ ਪਾਰਟੀਆਂ। ਕੋਈ ਅਕਾਲੀ ਦਲ ਦੇ ਵਿੱਚ ਸੀਗਾ, ਕੋਈ ਬੀਜੇਪੀ ਵਿੱਚ ਸੀਗਾ, ਕੋਈ ਬਸਪਾ ਵਿੱਚ ਸੀਗਾ, ਕੋਈ ਲੈਫਟ ਦੀਆਂ ਪਾਰਟੀਆਂ 'ਚ ਸੀਗਾ। ਸੋ ਇਸ ਕਰਕੇ ਪਾਰਟੀਆਂ ਦੇ ਵਿੱਚੋਂ ਹੀ ਇੱਕ ਜਿਹੜਾ ਸੀਗਾ ਇਹ ਪਾਰਟੀ ਉੱਭਰ ਕੇ ਸਾਹਮਣੇ ਆਈ ਹੈ। ਸੋ ਆਪਾਂ ਕਹਿ ਸਕਦੇ ਹਾਂ ਕਿ ਜੇਕਰ ਪਾਰਟੀ ਦੇ ਵਿੱਚੋਂ ਦੂਸਰੀਆਂ ਪਾਰਟੀਆਂ, ਹਰ ਪਾਰਟੀ ਦੇ ਵਿੱਚੋਂ, ਔਰ ਤੁਸੀਂ ਦੇਖੋਗੇ ਕਿ ਕੈਪਟਨ ਅਮਰਿੰਦਰ ਸਿੰਘ, ਮਹਾਰਾਣੀ ਪ੍ਰਨੀਤ ਕੌਰ, ਕਿਵੇਂ ਉਹਨਾਂ ਨੇ ਬਦਲ ਬਦਲ ਕੇ ਕਿੰਨੀਆਂ ਪਾਰਟੀਆਂ ਜਿਹੜੀਆਂ ਸੀ ਬਦਲ ਲਈਆਂ, ਔਰ ਅੱਜ ਕਾਂਗਰਸ ਦੀ ਜੋ ਹਾਲਾਤ ਦੇਖ ਲਓ, ਔਰ ਉਹਦੇ ਵਿੱਚ ਬਹੁਤੀ ਕਾਂਗਰਸ ਬੀਜੇਪੀ ਦੇ ਵਿੱਚ ਸ਼ਿਫਟ ਹੋ ਚੁੱਕੀ ਹੈ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸ਼ਿਫਟਿੰਗ ਤੁਸੀਂ ਦੇਖੋਗੇ ਕਿ ਇਹ ਤੇਜ਼ੀ ਨਾਲ ਚਲਦੀ ਤੁਹਾਨੂੰ ਦਿਖਾਈ ਦੇਵੇਗੀ। ਬਾਕੀ ਪਾਰਟੀਆਂ ਦੇ ਵਿੱਚ ਵੀ ਇਹ ਚੀਜ਼ਾਂ ਜਿਹੜੀਆਂ ਨੇ ਸਾਹਮਣੇ ਆਉਣਗੀਆਂ। ਉਹ ਕਹਿਣ ਦਾ ਮੇਰਾ ਮਤਲਬ ਇਹੀ ਆ ਕੁੱਲ ਮਿਲਾ ਕੇ ਕਿ ਵੱਖ-ਵੱਖ ਪਾਰਟੀਆਂ ਦੇ ਵਿੱਚ ਆ ਜਿਹੜੀ ਆਦਾਨ ਪ੍ਰਦਾਨ ਹੈ, ਇੱਕ ਦੂਜੇ ਦੇ ਪਾਰਟੀ ਦੇ ਵਿੱਚ ਆਉਣਾ ਜਾਣਾ, ਇਹ ਇੱਕ ਨੋਰਮਲ ਗੱਲ ਜਿਹੜੀ ਹੈਗੀ ਹੈ ਬਣ ਚੁੱਕੀ ਹੈ। ਸੋ ਇਹ ਹੁਣ ਲੋਕਾਂ ਨੂੰ ਵੀ ਕੋਈ ਬਹੁਤੀ ਇਹਦੇ 'ਚ ਵੱਡੀਆਂ ਗੱਲਾਂ ਨਹੀਂ ਲੱਗਦੀਆਂ। ਇਹ ਐਗਜ਼ਾਮਪਲ ਸਾਨੂੰ ਜ਼ਿਮਨੀ ਚੋਣ ਦੇ ਵਿੱਚ ਸਾਹਮਣੇ ਆਈ ਹੈ ਜਿਹੜੀ ਜਲੰਧਰ ਦੇ ਵਿੱਚ ਹੋਈ ਸੀ। ਹਾਲਾਂਕਿ ਉਹ ਬੰਦਾ ਜਿਹੜਾ ਸੀਗਾ ਜਿੱਤਣ ਵਾਲਾ ਕਾਂਗਰਸ ਦਾ ਸੀਗਾ ਪੁਰਾਣਾ, ਪਰ ਉਹ ਚੋਣ ਆਮ ਆਦਮੀ ਪਾਰਟੀ ਵੱਲੋਂ ਲੜਿਆ ਔਰ ਜਿੱਤਿਆ। ਸੋ ਇਸ ਕਰਕੇ ਇਹ ਇਹ ਚੀਜ਼ਾਂ ਕੋਈ ਬਹੁਤਾ ਹੁਣ ਅੱਜ ਦੇ ਦੌਰ ਦੇ ਵਿੱਚ ਮਾਇਨੇ ਨਹੀਂ ਰੱਖਦੀਆਂ ਕਿ ਕਿਹੜਾ ਪਾਰਟੀ ਜਿਹੜਾ ਹੈਗਾ ਬਦਲਦਾ। ਇਹ ਹੁਣ ਬੰਦੇ ਦਾ, ਜਿਵੇਂ ਆਪਾਂ ਕਹਿੰਦੇ ਵੀ ਬੰਦੇ ਨੂੰ ਲੋਕਤੰਤਰ ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਹੈ, ਹੁਣ ਇਹੀ ਇੱਕ ਹੋ ਗਿਆ ਕਿ ਕੈਂਡੀਡੇਟ ਨੂੰ ਵੀ ਉਹ ਜਿਹੜੀ ਪਾਰਟੀ 'ਚ ਚਾਹੇ ਉਹਦੇ ਵੱਲੋਂ ਖੜਾ ਹੋ ਸਕਦਾ, ਉਹਦੇ 'ਚ ਸ਼ਾਮਲ ਹੋ ਸਕਦਾ। ਸੋ ਨਤੀਸ਼ ਕੁਮਾਰ ਦਾ ਤੁਸੀਂ ਦੇਖ ਹੀ ਲਿਆ ਹੋਣਾ ਪਿਛਲੇ ਸਾਲਾਂ ਤੋਂ ਲਗਾਤਾਰ ਜਿੰਨੀਆਂ ਉਹਨਾਂ ਨੇ ਪਲਟੀਆਂ ਖਾਧੀਆਂ ਨੇ। ਸੋ ਕੁੱਲ ਮਿਲਾ ਕੇ ਆਪਾਂ ਇਹੀ ਕਹਿ ਸਕਦੇ ਹਾਂ ਕਿ ਇਹ ਹੁਣ ਇੱਕ ਨਾਰਮਲ ਗੱਲਾਂ ਲੱਗਦੀਆਂ ਨੇ ਇਸ ਵੇਲੇ ਭੰਗੂ ਸਾਹਿਬ।
ਯਾਨੀ ਕਿ ਡਾਕਟਰ ਸਾਹਿਬ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਕਿ ਕੈਂਡੀਡੇਟ ਬਦਲੇ ਜਾ ਰਹੇ ਨੇ।
ਨਹੀਂ ਨਹੀਂ, ਬਿਲਕੁਲ ਫਿਲਹਾਲ ਕੋਈ ਨਹੀਂ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਹੈ, ਹਜੇ ਬਹੁਤ ਟਾਈਮ ਪਿਆ ਹੈ ਇਲੈਕਸ਼ਨਾਂ ਦੇ ਵਿੱਚ, ਸੋ ਫਿਲਹਾਲ ਕੋਈ ਇੱਦਾਂ ਦੀ ਸੰਭਾਵਨਾਵਾਂ ਨਜ਼ਰ ਨਹੀਂ ਆਉਂਦੀ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਸਾਂਝੀ ਕਰਨ ਦੇ ਲਈ।
ਮਿਹਰਬਾਨੀ, ਮਿਹਰਬਾਨੀ ਜੀ, ਸ਼ੁਕਰੀਆ, ਧੰਨਵਾਦ।
ਜੀ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸਿਆਸੀ ਮਾਹਿਰ ਡਾਕਟਰ ਭੇਮਿੰਦਰ ਸਿੰਘ।